ਅਤੇ ਇਸ ਗਾਣੇ ਨੂੰ ਮੇਰੇ ਹਿਸਾਬ ਨਾਲ ਲੋਕ ਗਾਣੇ ਦੇ ਲੈਵਲ ਨਾਲ ਘੱਟ ਲੈ ਰਹੇ ਨੇ ਅਤੇ ਇਸ ਨੂੰ ਮਜ਼ਾਕ ਜ਼ਿਆਦਾ ਕਰ ਰਹੇ ਨੇ ਮੇਰੇ ਹਿਸਾਬ ਨਾਲ।
ਹੂੰ ਹੂੰ ਕੀ ਸਾਡੇ ਲੋਕਾਂ ਦੀ ਮਾਨਸਿਕਤਾ ਬਸ ਇੱਥੋਂ ਤੱਕ ਹੀ ਰਹਿ ਗਈ ਯਾਰ ਵੀ ਹੈ ਨਾ, ਕਿਸੇ ਦੀ ਵਹੁਟੀ ਨੇ ਗਾਣਾ ਗਾਇਆ ਜਾਂ ਵਹੁਟੀ ਇੰਡੀਕਾ ਚਲਾ ਲੈਂਦੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਮਜ਼ਾਕ ਕਰ ਰਹੇ ਨੇ, ਮਜ਼ਾਕ ਪਾਤਰ ਦੀਆਂ ਰੀਲਾਂ ਵੀ ਬਣ ਰਹੀਆਂ ਨੇ।
ਹਾਂਜੀ ਹਾਂਜੀ, ਰੀਲਾਂ ਹੀ ਉਹ ਉਸੇ ਕਰਕੇ ਜ਼ਿਆਦਾ ਰੀਲਾਂ ਬਣਾ ਰਹੇ ਨੇ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਜੇ ਇਹ ਇੱਕ ਬੰਦੇ ਨੇ ਮਜ਼ਾਕ ਕੀਤਾ ਉਹ ਚੱਲ ਗਿਆ ਤਾਂ ਮੈਂ ਵੀ ਯਾਰ ਮੈਂ ਵੀ ਪਾਵਾਂ ਇੱਦਾਂ ਦੀ ਰੀਲ, ਹੈ ਨਾ।
ਹੂੰ ਹੂੰ
ਮਤਲਬ ਇੱਕ ਦੇਖੋ ਦੇਖੀ ਭੇਡ ਚਾਲ ਜਿਹਨੂੰ ਕਹਿੰਦੇ ਹਾਂ। ਪਰ ਮੈਂ ਜੋ ਗਾਉਣਾ, ਤੁਸੀਂ ਗਾਣੇ ਸੁਣੇ ਹੋਣਗੇ ਜਾਂ YouTube 'ਤੇ ਜਿੰਨੇ ਵੀ ਉਹ ਗਾਣੇ ਮੇਰੇ ਜਿਹੜੇ ਹੋਣਗੇ ਮਜ਼ਾਕ ਵਾਲੇ ਨਹੀਂ ਹੋਣਗੇ ਅਤੇ ਲੋਕ ਉਹਨਾਂ ਨੂੰ ਮਜ਼ਾਕ ਕਰ ਵੀ ਨਹੀਂ ਸਕਦੇ, ਜੇ ਚਾਹਣਗੇ ਤਾਂ ਵੀ ਨਹੀਂ ਕਰ ਸਕਦੇ।
ਹੂੰ ਨਹੀਂ, ਜੇ Sagar Di Vohti ਜਿਹੜਾ ਗੀਤ ਆ, ਇਹ ਤੁਸੀਂ ਮੰਨਦੇ ਹੋ ਵੀ ਇਹ ਪਰਿਵਾਰ ਦੇ ਵਿੱਚ ਗਾਉਣ ਵਾਲਾ ਨਹੀਂ ਆ? ਹੂੰ
ਮੈਂ ਜਿਹੜੀਆਂ ਘਰ ਦੀਆਂ ਗੱਲਾਂ ਮੈਂ ਨਹੀਂ ਚਾਹੁੰਦਾ ਵੀ ਹੈ ਨਾ ਸੋਸ਼ਲ ਮੀਡੀਆ 'ਤੇ ਆਉਣ ਜਾਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਣ, ਹੈ ਨਾ।
ਹੂੰ
ਘਰ ਦੀਆਂ ਗੱਲਾਂ ਘਰੇ ਰਹਿਣ ਤਾਂ ਜ਼ਿਆਦਾ ਵਧੀਆ ਗੱਲ ਹੈ।
ਸਤਿ ਸ੍ਰੀ ਅਕਾਲ, The impact ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ Rajdeep Singh. ਤਾਂ ਸੋਸ਼ਲ ਮੀਡੀਆ ਦੇ ਉੱਤੇ ਹਰ ਪਾਸੇ Sagar Di Vohti ਹੋਈ ਪਈ ਆ। ਇੰਸਟਾਗ੍ਰਾਮ ਚਲਾਈਏ, ਫੇਸਬੁੱਕ ਤੇ ਜਾਂਦੇ ਹਾਂ, YouTube ਤੇ ਜਾਂਦੇ ਹਾਂ, ਕੋਈ ਵੀ ਸੋਸ਼ਲ ਮੀਡੀਆ ਐਪਲੀਕੇਸ਼ਨ ਖੋਲ੍ਹਦੇ ਹਾਂ ਤਾਂ ਮੂਹਰੇ ਆਉਂਦਾ Sagar Di Vohti. Sagar Di Vohti ਨੂੰ ਇੰਨਾ ਕਿਉਂ ਪ੍ਰਮੋਟ ਕੀਤਾ ਜਾ ਰਿਹਾ? ਬਹੁਤ ਸਾਰੇ ਹੋਰ ਵੀ ਕਲਾਕਾਰ ਨੇ ਇਸ ਇੰਡਸਟਰੀ ਦੇ ਵਿੱਚ, ਬਹੁਤ ਸਾਰੇ ਗੀਤ ਨੇ, ਪਰ ਉਹ ਗੀਤਾਂ ਨੂੰ ਕਿਉਂ ਨਹੀਂ ਪਸੰਦ ਕੀਤਾ ਜਾਂਦਾ, ਇਸ ਗੀਤ ਨੂੰ ਇੰਨੀ ਅਹਿਮੀਅਤ ਕਿਉਂ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੁਰਾਣੇ ਤੇ ਸੀਨੀਅਰ ਕਲਾਕਾਰ ਮੌਜੂਦ ਨੇ ਹਰਬੰਸ ਬੱਬੂ ਜੀ। ਬੱਬੂ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਬੱਬੂ ਬਾਈ, ਤੁਸੀਂ ਵੀ ਉਹਨਾਂ ਸਮਿਆਂ 'ਚ ਹੀ ਗਾਉਣਾ ਸ਼ੁਰੂ ਕੀਤਾ ਸੀਗਾ ਜਿਨ੍ਹਾਂ ਸਮਿਆਂ ਦੇ ਵਿੱਚ ਸਤਨਾਮ ਸਾਗਰ ਜੀ ਨੇ ਗਾਇਆ, ਹਨਾ?
ਹਾਂਜੀ ਹਾਂਜੀ, ਥੋੜ੍ਹੇ ਜਿਹੇ ਸੀਨੀਅਰ ਨੇ, ਕੁਛ ਪਰਸੈਂਟ ਸਾਡੇ ਤੋਂ।
ਅੱਛਾ, ਕੁਛ ਪਰਸੈਂਟ ਤੁਹਾਡੇ ਤੋਂ ਸੀਨੀਅਰ ਨੇ, ਹਨਾ?
ਹਾਂਜੀ ਹਾਂ, ਸੀਨੀਅਰ ਨੇ। ਹਾਂਜੀ,
ਪਰ ਹਨਾ ਦੇਖੋ, 2002 ਦੀ ਕੈਸਟ ਤੇ 2024 ਦੇ ਵਿੱਚ ਇੱਕ ਕਲਿੱਪ ਵਾਇਰਲ ਹੋਣਾ, ਰਾਤੇ ਰਾਤ ਸਟਾਰ ਬਣ ਗਏ, ਕਿਵੇਂ ਦੇਖ ਰਹੇ ਹੋ?
ਇਹ ਦਰਅਸਲ ਭਾਜੀ ਗੱਲ ਇਹ ਆ ਵੀ ਉਦੋਂ ਜਦੋਂ ਇਹ ਗਾਣਾ ਹਿੱਟ ਆਇਆ ਸੀਗਾ ਮਾਰਕੀਟ 'ਚ, ਉਦੋਂ ਲੋਕਾਂ ਤੱਕ ਬਹੁਤਾ ਨਹੀਂ ਪਹੁੰਚਿਆ।
ਹੂੰ
ਵੈਸੇ ਟੇਪ ਦਾ ਕਹਿੰਦੇ ਵੀ ਹਿੱਟ ਹੋ ਗਿਆ ਸੀ ਗਾਣਾ ਉਦੋਂ, ਪਰ ਇੰਨਾ ਲੋਕਾਂ ਤੱਕ ਨਹੀਂ ਪਹੁੰਚਿਆ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਬੰਦੇ ਦੇ ਹੱਥ 'ਚ ਮੀਡੀਆ ਹੈਗਾ, ਹੈ ਨਾ।
ਹੂੰ
ਫੋਨ ਸੁਣ ਲੈਂਦਾ, ਫੋਨ ਕਰ ਲੈਂਦਾ, ਜਿੱਥੋਂ ਮਰਜ਼ੀ ਬੰਦਾ ਚੱਕ ਲਵੇ, ਹੈ ਨਾ, YouTube 'ਤੇ ਗਾਣਾ ਲੱਭ ਲਵੇ। ਉਹ ਕੁਦਰਤੀ ਹੁਣ ਕਿਸੇ ਦੇ ਇੱਦਾਂ ਦੇ ਬੰਦੇ ਦੇ ਹੱਥ ਆ ਗਿਆ, ਉਹਨੇ ਥੋੜ੍ਹਾ ਜਿਹਾ ਉਹ ਕਰਤਾ ਅਤੇ ਹਰ ਇੱਕ ਬੰਦੇ ਕੋਲੇ ਪਹੁੰਚ ਗਿਆ।
ਹੂੰ
ਅਤੇ ਇਸ ਗਾਣੇ ਨੂੰ ਮੇਰੇ ਹਿਸਾਬ ਨਾਲ ਲੋਕ ਗਾਣੇ ਦੇ ਲੈਵਲ ਨਾਲ ਘੱਟ ਲੈ ਰਹੇ ਨੇ ਅਤੇ ਇਸ ਨੂੰ ਮਜ਼ਾਕ ਜ਼ਿਆਦਾ ਕਰ ਰਹੇ ਨੇ ਮੇਰੇ ਹਿਸਾਬ ਨਾਲ।
ਹੂੰ ਹੂੰ ਅੱਜ ਪੰਜਾਬੀ ਇੰਡਸਟਰੀ ਦਾ ਵੀ ਹਰ ਵੱਡਾ ਸਿੰਗਰ, ਵੱਡਾ ਆਰਟਿਸਟ ਉਸ ਗਾਣੇ 'ਤੇ ਰੀਲ ਬਣਾ ਰਿਹਾ। ਹੁਣ ਦੇਖੋ, ਜਪਜੀ ਖਹਿਰਾ ਨੇ ਵੀ ਰੀਲ ਬਣਾਈ, ਨਿਮਰਤ ਖਹਿਰਾ ਵੀ ਰੀਲ ਬਣਾ ਰਹੀ ਆ, ਹੋਰ ਕਲਾਕਾਰ ਵੀ ਰੀਲਾਂ ਬਣਾ ਰਹੇ ਨੇ।
ਹਾਂਜੀ ਹਾਂਜੀ, ਮੈਂ ਉਹੀ ਗੱਲ ਕਰ ਰਿਹਾ ਵੀ ਇਸ ਗਾਣੇ ਨੂੰ ਗਾਣੇ ਦੇ ਲੈਵਲ ਨਾਲ ਨਹੀਂ ਲੈ ਰਹੇ ਉਹ ਲੋਕ, ਸਿਰਫ ਇੱਕ ਮਜ਼ਾਕ ਜਿਹਨੂੰ ਕਹਿੰਦੇ ਆਪਾਂ, ਉਹ ਕਿਤੇ ਨਾ ਜਾ ਕੇ ਕਿਤੇ ਉਸ ਕਲਾਕਾਰ ਦੀ ਕਿਸਮਤ ਲਾ ਲਓ, ਇੱਕ ਪਾਸਿਓਂ ਤਾਂ ਵੀ ਉਹ ਹਿੱਟ ਹੋ ਗਿਆ, ਦੁਬਾਰਾ ਲੋਕਾਂ 'ਚ ਉਹਦਾ ਨਾਂ ਆ ਗਿਆ, ਹੈ ਨਾ।
ਹੂੰ ਹੂੰ ਹੂੰ
ਪਰ ਮੇਰੇ ਹਿਸਾਬ ਨਾਲ ਉਹਨੂੰ ਜਿਹੜੇ ਲੋਕ ਸੋਸ਼ਲ ਮੀਡੀਆ 'ਤੇ ਉਹ ਕਰ ਰਹੇ ਨੇ, ਉਹ ਤਾਂ ਮੇਰੇ ਹਿਸਾਬ ਨਾਲ ਉਹਨੂੰ ਮਜ਼ਾਕ ਹੀ ਕਰ ਰਹੇ ਨੇ ਵਿਚਾਰੇ।
ਹੂੰ ਕੀ ਸਾਡੇ ਲੋਕਾਂ ਦੀ ਮਾਨਸਿਕਤਾ ਬਸ ਇੱਥੋਂ ਤੱਕ ਹੀ ਰਹਿ ਗਈ ਯਾਰ ਵੀ ਹੈ ਨਾ, ਕਿਸੇ ਦੀ ਵਹੁਟੀ ਨੇ ਗਾਣਾ ਗਾਇਆ ਜਾਂ ਵਹੁਟੀ ਇੰਡੀਕਾ ਚਲਾ ਲੈਂਦੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਮਜ਼ਾਕ ਕਰ ਰਹੇ ਨੇ, ਮਜ਼ਾਕ ਪਾਤਰ ਦੀਆਂ ਰੀਲਾਂ ਵੀ ਬਣ ਰਹੀਆਂ ਨੇ।
ਮਾਂ ਹਾਂਜੀ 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 ਹਾਂਜੀ, ਰੀਲਾਂ ਹੀ ਉਸੇ ਕਰਕੇ ਜ਼ਿਆਦਾ ਰੀਲਾਂ ਬਣਾ ਰਹੇ ਨੇ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਜੇ ਇਹ ਇੱਕ ਬੰਦੇ ਨੇ ਮਜ਼ਾਕ ਕੀਤਾ ਉਹ ਚੱਲ ਗਿਆ ਤਾਂ ਮੈਂ ਵੀ ਯਾਰ ਮੈਂ ਵੀ ਪਾਵਾਂ ਇੱਦਾਂ ਦੀ ਰੀਲ, ਹੈ ਨਾ।
ਹੂੰ ਹੂੰ
ਮਤਲਬ ਇੱਕ ਦੇਖੋ ਦੇਖੀ ਭੇਡ ਚਾਲ ਜਿਹਨੂੰ ਕਹਿੰਦੇ ਆ।
ਹੂੰ
ਪੰਜਾਬ 'ਚ ਅੱਜ ਕੱਲ੍ਹ ਆਪਣਾ ਦਿਮਾਗ ਹੀ ਨਹੀਂ ਲੋਕ ਵਰਤਦੇ, ਇਹ ਨਹੀਂ ਸੋਚਦੇ ਵੀ ਯਾਰ ਮੈਂ ਚੰਗੀ ਚੀਜ਼ ਸੁਣਾਂ, ਚੰਗੀ ਚੀਜ਼ ਨੂੰ ਕਰਾਂ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਉਸਨੇ ਮਾੜਾ ਗਾਇਆ ਉਹਨੇ, ਹੈ ਨਾ, ਉਹਨੇ ਤਾਂ ਗਾ ਤਾ, ਉਹਨੇ ਗਾਇਆ ਗਾਣਾ, ਪਰ ਲੋਕਾਂ ਨੇ ਕੀ ਕੀਤਾ, ਲੋਕਾਂ ਨੇ ਚੱਕ ਲਿਆ, ਹੈ ਨਾ, ਚੱਕ ਲਿਆ ਕਿ ਮਜ਼ਾਕ, ਹੈ ਨਾ, ਹਾਸਾ ਜਿਹੜਾ ਉਹ ਜ਼ਿਆਦਾ ਉਹਨਾਂ ਨੇ ਉਹ ਕਰ ਲਿਆ ਉਹਦਾ, ਅਤੇ ਉਸੇ ਲੈਵਲ 'ਤੇ ਉਹਨੂੰ ਵਿਚਾਰੇ ਨੂੰ ਮਤਲਬ ਮੈਨੂੰ ਉਹਦੇ 'ਤੇ ਇੱਕ ਲਾ ਲਓ ਵੀ ਯਾਰ ਇੰਨਾ ਪੁਰਾਣਾ ਕਲਾਕਾਰ ਸੀ, ਉਹਨੇ ਗਾਣੇ ਵੀ ਚੱਲੇ ਨੇ ਉਹਦੇ, ਹੈ ਨਾ, ਪਰ ਉਹਨੂੰ ਮੈਨੂੰ ਉਹਦੇ 'ਤੇ ਤਰਸ ਆ ਰਿਹਾ ਵੀ ਯਾਰ ਇੰਨਾ ਮਜ਼ਾਕ ਕਰ ਰਹੇ ਉਸ
ਹੂੰ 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 ਹੂੰ। ਪਰ ਉਹ ਕਹਿੰਦਾ ਮੈਨੂੰ ਤਾਂ ਕੋਈ ਚੱਕਰ ਹੀ ਨਹੀਂ, ਮੈਂ ਇੰਟਰਵਿਊ ਕਰਕੇ ਆਇਆ, ਉਹਨਾਂ ਨਾਲ ਮੁਲਾਕਾਤ ਕੀਤੀ, ਮੈਂ ਜੀ ਲੋਕ ਤੁਹਾਡਾ ਮਜ਼ਾਕ ਬਣਾ ਰਹੇ ਨੇ, ਉਹ ਕਹਿੰਦੇ ਵਧੀਆ ਸਟਾਰ ਬਣ ਰਹੇ ਆ ਫੇਮਸ।
ਨਹੀਂ ਉਹ ਨਹੀਂ ਸਟਾਰ ਬੇਸ਼ੱਕ ਬਣ ਰਹੇ ਨੇ, ਪਰ ਆਪਣੀ ਆਪਣੀ ਸੋਚਣੀ ਹੈ ਨਾ। ਮੈਂ ਉਹੀ ਕਹਿ ਰਿਹਾ ਵੀ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹੈ ਨਾ, ਜਾਂ ਗਲਾਸ ਹੈ ਇੱਕ ਪਾਣੀ ਦਾ, ਹੈ ਨਾ, ਅੱਧਾ ਭਰਿਆ ਹੋਇਆ, ਕੋਈ ਇਹਨੂੰ ਅੱਧਾ ਖਾਲੀ ਦੇਖਦਾ, ਕੋਈ ਅੱਧਾ ਭਰਿਆ ਹੋਇਆ ਦੇਖਦਾ।
ਹੂੰ ਹੂੰ ਹੂੰ
ਪਰ ਜਿਸ ਲੈਵਲ 'ਤੇ ਮੈਂ ਬੈਠ ਕੇ ਸੋਚ ਰਿਹਾ, ਕਿਉਂਕਿ ਜੇ ਤਾਂ ਹੁੰਦਾ ਵੀ ਸ਼ੌਕੀਆ ਬਣਾ ਰਹੇ ਨੇ ਲੋਕ ਵੀ ਸ਼ੌਕ ਨਾਲ ਵੀ ਯਾਰ ਬਹੁਤ ਸੋਹਣਾ ਗਾਣਾ ਤਾਂ ਬਣਾਈਏ, ਜਿੰਨੇ ਲੋਕ ਨੇ ਮੇਰੇ ਹਿਸਾਬ ਨਾਲ ਉਸ ਨੂੰ ਮਜ਼ਾਕ ਦਾ ਪਾਤਰ ਸਮਝ ਕੇ ਬਣਾ ਰਹੇ ਨੇ, ਅਤੇ ਇਸ ਕਰਕੇ ਮੈਨੂੰ ਤਾਂ ਤਰਸ ਹੀ ਆ ਰਿਹਾ ਉਸ ਬੰਦੇ 'ਤੇ, ਯਾਰ ਕਿਉਂ ਇਸ ਉਮਰੇ ਉਹਦਾ ਮਜ਼ਾਕ ਉਡਾ ਰਹੇ ਹੋ।
ਹੂੰ ਹੂੰ। ਕਿਤੇ ਇਹ ਗੱਲ ਤਾਂ ਨਹੀਂ ਗਾ ਹਰਬੰਸ ਬੱਬੂ ਦਾ ਨਹੀਂ ਗਾਣਾ ਚੱਲਿਆ, ਉਹਨਾਂ ਦਾ ਚੱਲ ਗਿਆ, ਸਟਾਰ ਹੋ ਗਏ।
ਨਹੀਂ ਨਹੀਂ, ਮੈਨੂੰ ਭਾਜੀ ਜ਼ਿੰਦਗੀ 'ਚ ਮੈਂ ਕਦੇ ਇਹ ਨਹੀਂ ਸੋਚਿਆ ਵੀ ਮੈਂ ਸਟਾਰ ਨਹੀਂ ਬਣਿਆ, ਹੈ ਨਾ, ਜਾਂ ਕੋਸ਼ਿਸ਼ ਕਰ ਰਹੇ ਹਾਂ, ਕੋਈ ਗੱਲ ਨਹੀਂ, ਕਦੇ ਤਾਂ ਰੱਬ ਸੁਣੂਗਾ।
ਹੂੰ
ਪਰ ਮੈਂ ਜੋ ਗਾਉਣਾ, ਤੁਸੀਂ ਗਾਣੇ ਸੁਣੇ ਹੋਣਗੇ ਜਾਂ YouTube 'ਤੇ ਜਿੰਨੇ ਵੀ ਉਹ ਗਾਣੇ ਮੇਰੇ ਜਿਹੜੇ ਹੋਣਗੇ ਮਜ਼ਾਕ ਵਾਲੇ ਨਹੀਂ ਹੋਣਗੇ, ਅਤੇ ਲੋਕ ਉਹਨਾਂ ਨੂੰ ਮਜ਼ਾਕ ਕਰ ਵੀ ਨਹੀਂ ਸਕਦੇ, ਜੇ ਚਾਹਣਗੇ ਤਾਂ ਵੀ ਨਹੀਂ ਕਰ ਸਕਦੇ।
ਹੂੰ
ਕਈ ਹੁੰਦਾ ਵੀ ਹੈ ਨਾ ਯਾਰ ਉਹ ਫਲਾਣੇ ਬੰਦੇ ਨਾਲ ਬਣਦੀ ਨਹੀਂ, ਆਪਾਂ ਉਹਦਾ ਦੇਖੀਏ ਕੋਈ ਮਜ਼ਾਕ ਕਿਵੇਂ ਬਣ ਸਕਦਾ, ਉਹ ਤਾਂ ਵੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸੋਚ ਕੇ ਗਾਉਂਦੇ ਹਾਂ ਲੋਕਾਂ ਦੇ ਆਪਣੇ ਘਰੇ, ਹੈ ਨਾ, ਮੇਰਾ ਪਰਿਵਾਰ ਹੈ, ਭੈਣ ਨੇ, ਭਰਾ ਨੇ, ਬੱਚੇ ਨੇ, ਹੋਰ ਵੀ ਬਹੁਤ ਸਾਰੇ ਰਿਸ਼ਤੇਦਾਰ ਨੇ।
ਹੂੰ
ਮੈਂ ਸੋਚਦਾ ਵੀ ਜੇ ਮੈਂ ਉਹਨਾਂ ਦੇ ਸਾਹਮਣੇ ਗਾਣਾ ਗਾ ਸਕਦਾ ਤਾਂ ਮੈਂ ਰਿਕਾਰਡ ਕਰਾਊਂਗਾ, ਨਹੀਂ ਤਾਂ ਨਹੀਂ।
ਹੂੰ। ਨਹੀਂ, ਜੇ Sagar Di Vohti ਜਿਹੜਾ ਗੀਤ ਆ, ਇਹ ਤੁਸੀਂ ਮੰਨਦੇ ਹੋ ਵੀ ਇਹ ਪਰਿਵਾਰ ਦੇ ਵਿੱਚ ਗਾਉਣ ਵਾਲਾ ਨਹੀਂ ਆ?
ਨਹੀਂ ਨਹੀਂ, ਗਾਣੇ 'ਚ ਕੁਛ ਵੀ ਗਲਤ ਨਹੀਂ, ਬਟ ਲੋਕਾਂ ਦੀ ਸੋਚ ਆ ਜਿਹੜੀ ਮੇਰੇ ਹਿਸਾਬ ਨਾਲ ਉਹ ਥੋੜ੍ਹੀ ਜਿਹੀ ਅਜੀਬੋ ਗਰੀਬ ਜਿਹੀ ਹੋ ਗਈ ਪੰਜਾਬ ਦੇ ਲੋਕਾਂ ਦੀ।
ਹੂੰ
ਗਾਣੇ 'ਚ ਕੁਛ ਨਹੀਂ ਗਲਤ, ਜਿਹੜੀ ਮੈਂ ਸੁਣਿਆ ਉਹ ਗਾਣਾ, ਕੋਈ ਵਰਡਿੰਗ ਇੱਦਾਂ ਦੀ ਨਹੀਂ ਵੀ ਚੀਪ ਵਰਡਿੰਗ ਹੈ ਜਾਂ ਆਪਾਂ ਉਹਨੂੰ ਘਰੇ ਨਹੀਂ ਸੁਣ ਸਕਦੇ।
ਹੂੰ
ਠੀਕ ਹੈ, ਜੇ Sagar Di Vohti ਇੰਡੀਕਾ ਚਲਾ ਸਕਦੀ ਹੈ, ਦੂਜਾ ਕਹਿ ਸਕਦਾ ਵੀ ਉਹ ਫਲਾਣੇ ਦੀ, ਆਪਾਂ ਦੇਖਦੇ ਹਾਂ ਅਕਸਰ ਹੀ ਹੈ ਨਾ, ਉਹ ਜਨਾਨੀਆਂ ਦੇ ਜੇ ਸੂਟ ਲੈ ਲੈਣ, ਦੂਜੀ ਸੋਹਣਾ ਸੂਟ ਲਿਆਵੇ ਤਾਂ ਲੜ ਪੈਂਦੀ ਹੈ, ਮੈਨੂੰ ਤਾਂ ਉੱਦਾਂ ਉਹਦੇ ਨਾਲੋਂ ਵਧੀਆ ਲੈ ਕੇ ਦੇ, ਚਾਹੇ ਘਰ ਵਾਲੇ ਕੋਲੇ ਪੈਸੇ ਵੀ ਨਹੀਂ ਹੈਗੇ, ਫਿਰ ਵੀ ਕਹਿੰਦੇ ਵੀ ਨਹੀਂ ਮੈਨੂੰ ਤਾਂ ਵਧੀਆ ਸੂਟ ਲੈ ਕੇ ਦੇ, ਹੈ ਨਾ।
ਹੂੰ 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 ਹੂੰ
ਅਤੇ ਉਹ ਫਿਰ ਜੇ ਉਹਨੇ ਫਰਮਾਇਸ਼ ਕਰਤੀ ਵੀ Sagar Di Vohti ਚਲਾ ਲੈਂਦੀ ਆ ਇੰਡੀਕਾ, ਤਾਂ ਮੈਨੂੰ ਵੀ ਕੋਈ ਹੈ ਨਾ ਛੋਟੀ ਮੋਟੀ ਡਰਾਈਵਰੀ ਤਾਂ ਮੈਨੂੰ ਵੀ ਸਿਖਾ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਹੂੰ। ਤੁਸੀਂ ਨਹੀਂ ਕਦੇ ਇਸ ਤਰ੍ਹਾਂ ਦਾ ਗਾਣਾ ਲਿਖਿਆ ਜਾਂ ਇਸ ਤਰ੍ਹਾਂ ਦਾ ਕੋਈ ਫਰਮਾਇਸ਼ ਆਈ ਹੋਵੇ ਤੁਸੀਂ? ਕਿਉਂਕਿ ਅਕਸਰ ਸਿੰਗਰ ਇਸ ਤਰ੍ਹਾਂ ਦੇ ਗੀਤ ਹੀ ਉਹ ਕਰਦੇ ਨੇ ਨਾ। ਹੁਣ ਉਹ ਕਹਿੰਦੇ ਮੇਰੀ ਵੀ ਘਰ ਵਾਲੀ ਨੇ ਕਿਹਾ ਮੈਨੂੰ ਵੀ ਕਾਰ ਸਿਖਾਓ, ਕਹਿੰਦੇ ਮੈਂ ਉਸ 'ਤੇ ਗਾਣਾ ਲਿਖਤਾ।
ਨਹੀਂ, ਮੈਂ ਭਾਜੀ ਮੇਰੇ ਹਿਸਾਬ ਨਾਲ ਮੈਂ ਹੈ ਨਾ ਕਾਫੀ ਜਿਹਨੂੰ ਕਹਿ ਸਕਦੇ ਹਾਂ ਅੱਛੇ ਲੋਕਾਂ 'ਚ ਵਿਚਰਿਆ ਸ਼ੁਰੂ ਤੋਂ, ਸਮਝਦਾਰ ਲੋਕਾਂ 'ਚ।
ਹੂੰ
ਮੈਂ ਜਿਹੜੀਆਂ ਘਰ ਦੀਆਂ ਗੱਲਾਂ ਮੈਂ ਨਹੀਂ ਚਾਹੁੰਦਾ ਵੀ ਹੈ ਨਾ ਸੋਸ਼ਲ ਮੀਡੀਆ 'ਤੇ ਆਉਣ ਜਾਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਜਾਣ, ਹੈ ਨਾ।
ਹੂੰ
ਘਰ ਦੀਆਂ ਗੱਲਾਂ ਘਰੇ ਰਹਿਣ ਤਾਂ ਜ਼ਿਆਦਾ ਵਧੀਆ ਗੱਲ ਹੈ।
ਹੂੰ। ਅੱਛਾ, ਇੱਕ ਤੁਹਾਡਾ ਵੀ ਕਿੱਸਾ ਹੈ ਨਾ, ਤੁਹਾਡੇ ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਤੁਹਾਡਾ ਦਫ਼ਤਰ ਹੁੰਦਾ ਸੀ ਪਟਿਆਲੇ ਦੇ ਵਿੱਚ, ਜਦੋਂ ਗਿਣਵੇਂ ਚੁਣਵੇਂ ਕਲਾਕਾਰਾਂ ਦਾ ਦਫ਼ਤਰ ਹੁੰਦਾ ਸੀਗਾ, ਤੇ ਅੱਜ ਕਿੱਥੇ ਖੜੇ ਹੋ?
ਹਾਂਜੀ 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 ਹਾਂਜੀ।
ਅੱਜ ਕਿਉਂ ਨਹੀਂ ਤਾਂ ਇੰਨਾ ਉਹ ਪਿਆਰ?
ਨਹੀਂ, ਆਫਿਸ ਦੀ ਭਾਜੀ ਕੋਈ ਗੱਲ ਨਹੀਂ, ਕੰਮ ਕਰ ਰਹੇ ਹਾਂ ਆਪਾਂ ਮਾਰਕੀਟ 'ਚ, ਤੁਸੀਂ ਦੇਖਦੇ ਹੋਵੋਗੇ YouTube 'ਤੇ ਵਗੈਰਾ ਹੈ ਨਾ, ਸੌਂਗ ਆਪਣੇ ਆਉਂਦੇ ਰਹਿੰਦੇ ਆ ਨਵੇਂ ਨਵੇਂ।
ਹੂੰ।
ਆਫਿਸ ਦਾ ਦਰਅਸਲ ਨਾ ਪ੍ਰੋਬਲਮ ਇਹ ਹੋ ਗਈ ਸੀ, ਲੋਕ ਨੇ ਜਿਹੜੇ ਉਹ ਫੋਨਾਂ 'ਤੇ ਜੁੜ ਗਏ।
ਹੂੰ।
ਤੁਸੀਂ ਦੇਖੋਗੇ ਵੱਡੇ ਵੱਡੇ ਕਲਾਕਾਰਾਂ ਦੇ ਆਫਿਸ ਹੈ ਹੀ ਨਹੀਂ, ਕਿਉਂ ਬਣਾਊਗਾ ਅਗਲਾ? ਕਿਉਂਕਿ ਗੱਲ ਹੀ ਫੋਨ 'ਤੇ ਹੋ ਜਾਣੀ ਹੈ।
ਹੂੰ।
ਕਿਸੇ ਨੇ ਤੁਹਾਨੂੰ ਪ੍ਰੋਗਰਾਮ ਬੁੱਕ ਕਰਾਉਣਾ, ਕਿਸੇ ਨੇ ਤੁਹਾਡੇ ਨਾਲ ਗੱਲ ਕਰਨੀ ਹੈ, ਫੋਨ 'ਤੇ ਕਰ ਲੈਣੀ ਹੈ, ਹੈ ਨਾ।
ਹੂੰ।
ਪਹਿਲਾਂ ਹੁੰਦਾ ਸੀ ਇੱਦਾਂ ਦਾ ਕੋਈ ਸਿਸਟਮ ਨਹੀਂ ਸੀ। ਆਫਿਸ ਖੋਲ੍ਹਿਆ ਹੋਇਆ, ਲੋਕਾਂ ਨੇ ਉੱਥੋਂ ਪਤਾ ਹੁੰਦਾ ਸੀ ਉਹਨਾਂ ਨੂੰ ਵੀ ਯਾਰ ਫਲਾਣੀ ਥਾਂ ਸਿੰਗਰ ਦਾ ਦਫ਼ਤਰ ਹੈ, ਆਪਾਂ ਉੱਥੇ ਜਾ ਕੇ ਮਿਲਣਾ। ਹੁਣ ਜਿਹੜਾ ਇਹ ਮੇਲ ਮਿਲਾਪ ਹੈ, ਫੋਨ 'ਤੇ ਗੱਲ ਹੋ ਜਾਂਦੀ ਹੈ ਉਸ ਹਿਸਾਬ ਨਾਲ ਹੀ।
ਹੂੰ।
ਫੋਨ 'ਚ ਜੇ ਕਿਸੇ ਨੇ ਐਡਵਾਂਸ ਵੀ ਪਾਉਣਾ ਹੈ ਨਾ, ਮੰਨ ਲਓ ਪ੍ਰੋਗਰਾਮ ਬੁੱਕ ਹੋ ਗਿਆ, ਐਡਵਾਂਸ ਪਾਉਣਾ, ਉਹ ਵੀ ਗੂਗਲ ਪੇ ਕਰ ਦਿੰਦਾ ਬੰਦਾ।
ਹੂੰ।
ਮਿਲ ਕੇ ਤਾਂ ਹੁਣ ਕੋਈ ਗੱਲ ਹੀ ਨਹੀਂ ਹੁੰਦੀ।
ਹੂੰ। ਅੱਛਾ, ਹੁਣ ਵੀ ਲਾਉਣੇ ਪ੍ਰੋਗਰਾਮ?
ਹਾਂਜੀ ਹਾਂਜੀ,
ਪਿਆਰ ਮਿਲਦਾ ਲੋਕਾਂ ਦਾ?
ਜ਼ਰੂਰ ਜੀ, ਬਹੁਤ ਜ਼ਿਆਦਾ ਪਿਆਰ ਕਰਦੇ ਨੇ ਲੋਕ, ਜਿੰਨੇ ਕੁ ਮਤਲਬ ਆਪਣੇ ਲਿੰਕ 'ਚ ਨੇ, ਜਿੰਨੇ ਕੁ ਜੁੜਦੇ ਨੇ ਲੋਕ।
ਹੂੰ। ਹੂੰ।
ਮਤਲਬ ਮੈਂ ਜਿੰਨੇ ਕੁ ਪ੍ਰੋਗਰਾਮ ਲਾਏ ਆ, ਮੈਨੂੰ ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਛੱਡ ਆ, ਤੂੰ ਬੰਦ ਕਰ ਦੇ, ਥੱਲੇ ਆ ਜਾ।
ਹੂੰ।
ਆਪਾਂ ਦੇਖਦੇ ਹਾਂ ਬਹੁਤ ਕਲਾਕਾਰਾਂ ਨਾਲ ਬਹੁਤ ਭੈੜੀ ਹੁੰਦੀ ਵੀ ਯਾਰ ਇਹਦਾ ਕੀ ਕਰ ਰਿਹਾ ਯਾਰ, ਨਾ ਇਹਨੂੰ ਗਾਉਣਾ ਆਉਂਦਾ, ਨਾ ਸੋਹਣਾ ਨਹੀਂ, ਜਾਂ ਕੁਛ ਵੀ ਲਾ ਲਓ, ਹੈ ਨਾ।
ਹੂੰ।
ਪਰ ਮੈਨੂੰ ਕਦੇ ਇੱਦਾਂ ਦਾ ਹੋਇਆ ਨਹੀਂ, ਜਿੱਥੇ ਗਏ ਹਾਂ ਅੱਛਾ ਪ੍ਰੋਗਰਾਮ ਲਾ ਕੇ ਆਏ ਹਾਂ, ਅੱਛਾ ਰਿਸਪੋਂਸ ਮਿਲਿਆ ਲੋਕਾਂ ਦਾ।
ਹੂੰ। ਇੱਕ ਹਨਾ Sagar Di Vohti ਤੁਸੀਂ ਵੀ ਦੇਖਿਆ ਹੋਣਾ, ਜਦੋਂ ਇੰਟਰਵਿਊਆਂ ਦੇ ਥੱਲੇ ਲੋਕ ਕਮੈਂਟ ਕਰ ਰਹੇ ਆ, ਕਹਿੰਦੇ ਕੁੱਟ ਪਈ ਸੀ ਇਹਦੇ ਤਾਂ ਜੀ, ਉਹ ਹੋਇਆ ਸੀਗਾ, ਇਸ ਤਰ੍ਹਾਂ ਦੇ।
ਦੇਖੋ ਜੀ, ਹਰ ਇੱਕ ਕਲਾਕਾਰ ਦੀ ਨਿੱਜੀ ਲਾਈਫ ਹੈ, ਆਪਾਂ ਇਸ ਬਾਰੇ ਨਹੀਂ ਕਹਿ ਸਕਦੇ।
ਹੂੰ।
ਪਤਾ ਨਹੀਂ, ਮੈਨੂੰ ਤਾਂ ਇਸ ਬਾਰੇ ਪਤਾ ਨਹੀਂ ਵੀ ਉਹਨੂੰ ਕੁੱਟ ਪਈ ਕਿ ਨਹੀਂ ਪਈ। ਅਤੇ ਪਰ ਮੈਂ ਕਲਾਕਾਰਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜਾ ਤੁਸੀਂ ਗੱਲ ਕਰਨੀ ਹੈ ਨਾ, ਉਹ ਸੋਚ ਸਮਝ ਕੇ ਕਰੋ, ਕਿਉਂਕਿ ਸਾਹਮਣੇ ਤੁਹਾਡੇ ਪਤਾ ਨਹੀਂ ਕੌਣ ਕੌਣ ਬੈਠਾ, ਹਰ ਤਰ੍ਹਾਂ ਦੇ ਬੰਦੇ ਆ ਤੁਹਾਨੂੰ ਸੁਣ ਰਹੇ ਨੇ।
ਹੂੰ।
ਅਤੇ ਮੰਨ ਲਓ ਤੁਸੀਂ, ਮੈਂ ਸੁਣਿਆ ਉਹਨਾਂ ਨੂੰ ਵੀ ਕਿਹਾ ਕਿਸੇ ਨੇ, ਉਹਨਾਂ ਨੇ ਗੁਰੂ ਜੀ ਬਾਰੇ ਗਲਤ ਬੋਲਤਾ ਸੀਗਾ।
ਹੂੰ।
ਜਦੋਂ ਤੁਸੀਂ ਸਮਾਜ 'ਚ ਜੀ ਰਹੇ ਹੋ ਨਾ, ਸਮਾਜ 'ਚ ਹਰ ਤਰ੍ਹਾਂ ਦੇ ਲੋਕ ਨੇ, ਤੁਸੀਂ ਇੱਦਾਂ ਦੀ ਵਰਡਿੰਗ ਨਾ ਬੋਲੋ ਜਿਹੜੀ ਕਿਸੇ ਨੂੰ ਵੀ ਹਰਟ ਕਰੇ, ਹੈ ਨਾ।
ਹੂੰ।
ਜੇ ਉਹਨਾਂ ਨਾਲ ਕੋਈ ਇੱਦਾਂ ਦੀ ਗੱਲ ਹੋਈ ਹੈ ਤਾਂ ਬਹੁਤ ਮਾੜੀ ਗੱਲ ਹੈ, ਜੇ ਉਹਨਾਂ ਨੇ ਬੋਲਿਆ ਤਾਂ ਵੀ ਮਾੜੀ ਗੱਲ ਹੈ।
ਹੂੰ। ਕਿਹੋ ਜਿਹੇ ਗੀਤ ਤੁਹਾਨੂੰ ਲੱਗਦਾ ਸਮਾਜ ਦੇ ਵਿੱਚ ਆਉਣੇ ਚਾਹੀਦੇ ਆ?
ਸਮਾਜ ਦੇਖੋ ਜੀ, ਕਲਾਕਾਰ ਹੁੰਦਾ ਇੱਕ ਸਮਾਜ ਦਾ ਸ਼ੀਸ਼ਾ।
ਹੂੰ।
ਸ਼ੀਸ਼ੇ 'ਚ ਨੂੰ ਜਿੱਦਾਂ ਦਾ ਲੋਕ ਦੇਖਣਗੇ ਹੈ ਨਾ ਸ਼ੀਸ਼ਾ, ਉੱਦਾਂ ਦਾ ਲੋਕਾਂ ਨੂੰ ਅਸਰ ਪਊਗਾ।
ਹੂੰ।
ਅਤੇ ਮੈਂ ਕਹਿੰਦਾ ਵੀ ਚੰਗੇ ਗਾਣੇ ਗਾਓ, ਅੱਛੇ ਅੱਛੇ ਗਾਣੇ ਗਾਓ, ਜਿਹੜੇ ਘਰ ਬੈਠ ਕੇ ਸੁਣੇ ਜਾਣ, ਕੁਛ ਸਿੱਖਿਆ ਦੇਣ ਵਾਲੇ ਗਾਣੇ ਹੋਣ, ਹੈ ਨਾ, ਇੱਦਾਂ ਦੇ ਗਾਣੇ ਗਾਉਣੇ ਚਾਹੀਦੇ ਆ।
ਹੂੰ। ਹੂੰ। ਤੁਹਾਨੂੰ ਸਭ ਤੋਂ ਪਹਿਲਾਂ ਕਿਹੜੇ ਗਾਣੇ ਤੋਂ ਵੱਧ ਪਿਆਰ ਮਿਲਿਆ ਸੀਗਾ ਲੋਕਾਂ ਦਾ, ਜਿਹਦੇ ਨਾਲ ਪਤਾ ਲੱਗਿਆ ਕਿ ਹਰਬੰਸ ਬੱਬੂ ਵੀ ਇੱਕ ਪਟਿਆਲੇ ਤੋਂ ਯਾਰ?
ਅਸੀਂ ਸਭ ਤੋਂ ਪਹਿਲਾਂ ਟੇਪ ਕੀਤੀ ਸੀ ਇੱਕ ਦਿਲ ਦੀ ਗੱਲ, ਆਪਣੇ ਚੰਡੀਗੜ੍ਹ ਤੋਂ ਮੇਰੇ ਦੋਸਤ ਨੇ ਬਹਾਲ ਸਿੰਘ, ਉਹਨਾਂ ਨੇ ਟੇਪ ਕੀਤੀ ਸੀ ਮੇਰੀ ਦਿਲ ਦੀ ਗੱਲ।
ਹੂੰ। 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 ਦੋ ਲਾਈਨਾਂ ਸੁਣਾਓਗੇ ਦਰਸ਼ਕਾਂ ਨੂੰ?
ਹਾਂਜੀ ਹਾਂਜੀ, ਪਹਿਲਾ ਟੇਪ ਸੀਗਾ ਜੀ। ਪਹਿਲਾਂ ਉਸ ਜ਼ਮਾਨੇ 'ਚ, ਹੁਣ ਤਾਂ ਹਰ ਇੱਕ ਬੰਦੇ ਦੇ ਹੱਥ 'ਚ ਫੋਨ ਹੈ, ਉਦੋਂ ਤਾਰ ਵਾਲੇ ਫੋਨ ਹੁੰਦੇ ਸੀ।
ਹੂੰ। ਹੂੰ। ਪਹਿਲਾਂ। ਹੂੰ।
ਉਹ ਘਰ ਵਾਲੀ ਹੈ ਜਿਹੜੀ, ਨਵਾਂ ਵਿਆਹ ਹੋਇਆ ਹੁੰਦਾ, ਘਰ ਵਾਲਾ ਕਿਤੇ ਬਾਹਰ ਚਲੇ ਜਾਂਦਾ ਅਤੇ ਉਹ ਵਿਚਾਰੀ ਪਰੇਸ਼ਾਨ ਹੁੰਦੀ ਆ।
ਹੂੰ। ਅੱਛਾ।
ਉਹ ਫੋਨ 'ਤੇ ਕਦੇ ਕਦਾਈ ਗੱਲ ਹੁੰਦੀ ਆ, ਹੈ ਨਾ।
ਹੂੰ।
ਅਤੇ ਉਹ ਕਹਿੰਦਾ ਵੀ ਪਰੇਸ਼ਾਨ ਨਾ ਹੋ, ਫੋਨ 'ਤੇ ਗੱਲ ਕਰ ਲਿਆ ਕਰੋ। ਕਹਿੰਦੀ ਗੱਲ ਨਹੀਂ ਬਣਦੀ ਫੋਨ 'ਤੇ।
ਹੂੰ। ਅੱਛਾ।
ਉਹ ਇੱਦਾਂ ਦਾ ਗੀਤ ਸੀਗਾ, ਕਹਿੰਦਾ ਕੋਠੇ ਚੜ੍ਹ ਤੱਕਦੀ ਢੋਲਾ ਵੇ, ਰੋ ਰੋ ਨਾ ਥੱਕਦੀ ਢੋਲਾ। ਕੋਠੇ ਚੜ੍ਹ ਤੱਕਦੀ ਢੋਲਾ ਵੇ, ਰੋ ਰੋ ਨਾ ਥੱਕਦੀ ਢੋਲਾ। ਲੱਗਦਾ ਹੈ ਬਚ ਸਕਦੀ ਨਾ, ਦਿਲ ਦੀ ਗੱਲ ਟੈਲੀਫੋਨ ਤੇ ਮਾਹੀਆ ਦੱਸ ਸਕਦੀ ਨਾ, ਦਿਲ ਦੀ ਗੱਲ ਟੈਲੀਫੋਨ ਤੇ। ਹੁੰਦੇ ਅਰਮਾਨ ਕੀ ਢੋਲਾ ਓਏ ਵਿਆਹੀਆਂ ਮੁਟਿਆਰਾਂ ਦੇ, ਤੁਰ ਗਿਆ ਤੂੰ ਕੱਲੀ ਛੱਡ ਕੇ ਓਏ ਤੈਨੂੰ ਕੀ ਸਾਰਾਂ ਨੇ। ਮੰਜਾ ਪਿਆ ਵੱਢ ਵੱਢ ਖਾਵੇ, ਰਾਤਾਂ ਨੂੰ ਨੀਂਦ ਨਾ ਆਵੇ ਓਏ। ਮੰਜਾ ਪਿਆ ਵੱਢ ਵੱਢ ਖਾਵੇ, ਰਾਤਾਂ ਨੂੰ ਨੀਂਦ ਨਾ ਆਵੇ। ਭੋਰਾ ਅੱਖ ਲੱਗਦੀ ਨਾ, ਦਿਲ ਦੀ ਗੱਲ ਟੈਲੀਫੋਨ ਤੇ ਮਾਹੀਆ ਦੱਸ ਸਕਦੀ ਨਾ, ਦਿਲ ਦੀ ਗੱਲ ਟੈਲੀਫੋਨ ਤੇ।
ਬਹੁਤ ਪਿਆਰਾ ਗੀਤ ਆ ਤੁਸੀਂ।
Thank you ਜੀ, thank you.
ਅੱਛਾ ਬਈ, ਅਕਸਰ ਗੀਤਕਾਰਾਂ ਨੇ, ਕਲਾਕਾਰਾਂ ਨੇ ਜੋੜੀਆਂ ਬਣਾਈਆਂ ਹਨਾ, ਹਰਬੰਸ ਬੱਬੂ ਦੀ ਜੋੜੀ ਨਹੀਂ ਬਣੀ ਕਿਸੇ ਨਾਲ?
ਹਾਂਜੀ ਹਾਂਜੀ। ਜੋੜੀ ਆਪਾਂ ਬਣਾਈ ਹੋਈ ਨਹੀਂ ਜੀ। ਦਰਅਸਲ ਸਾਡੀ ਸ਼ੁਰੂ ਤੋਂ ਸੋਚ ਸੀ ਵੀ ਯਾਰ ਦੇਖੋ, ਮੰਨਦੇ ਹਾਂ ਵੀ ਇੱਕ ਗੱਡੀ ਦੇ ਹੈ ਨਾ ਪਹੀਏ ਹੁੰਦੇ ਆ ਲੋਕ ਸਿਆਣੇ
ਕਿਉਂਕਿ ਲੋਕ ਜੋੜੀਆਂ ਨੂੰ ਪਸੰਦ ਜ਼ਿਆਦਾ ਕਰਦੇ ਸੀ ਨਾ ਉਦੋਂ, ਮੈਂ ਕਿਉਂਕਿ ਹਰੇਕ ਕਲਾਕਾਰ ਕਹਿੰਦਾ ਸੀ ਇਹ ਜੋੜੀ।
ਨਹੀਂ, ਜੋੜੀ ਤਾਂ ਹੁਣ ਆਪਣੀ ਆਪਣੀ ਸੋਚ ਹੈ। ਗੁਰਦਾਸ ਮਾਨ ਜੀ ਨੇ ਵੀ ਬਣਾਈ ਹੈ ਨਾ, ਉਹਨਾਂ ਦਾ ਲੈਵਲ ਹੈ, ਚਲੋ ਬਹੁਤ ਵੱਡੇ ਥਾਂ 'ਤੇ ਬੈਠੇ ਨੇ ਉਹ, ਪਰ ਜੇ ਅਸੀਂ ਉੱਥੇ ਬੈਠੇ ਨਹੀਂ ਤਾਂ ਸੋਚ ਸਕਦੇ ਵੀ ਅਸੀਂ ਯਾਰ ਉੱਥੇ ਪਹੁੰਚਣਾ ਹੈ ਨਾ, ਅਤੇ ਆਪਾਂ ਉੱਦਾਂ ਦੀ ਲੱਗੇ ਹੋਏ ਆ।
ਹੂੰ ਹੂੰ
ਜੋੜੀਆਂ ਮੈਂ ਗਾਣੇ ਗਾਏ ਨੇ ਵੈਸੇ ਡਿਊਟ, ਪਰ ਇੱਦਾਂ ਦਾ ਕੋਈ ਪੱਕੀ ਮਤਲਬ ਜਿਹਨੂੰ ਕਹਿੰਦੇ ਵੀ ਉਹ ਸਟੈਂਪ ਵਾਲੀ ਗੱਲ ਨਹੀਂ ਕੀਤੀ ਆਪਾਂ, ਪੱਕੀ ਸਟੈਂਪ ਹੀ ਲੱਗ ਜਾਵੇ ਹੈ ਨਾ, ਇਕੱਠੇ ਹੀ ਗਾਉਣਾ, ਇੱਦਾਂ ਦਾ ਨਹੀਂ ਕੀਤਾ।
ਹੂੰ ਹੂੰ ਹੂੰ। ਕੋਈ ਜਦੋਂ ਪ੍ਰੋਗਰਾਮ ਲਾਉਣ ਜਾਂਦੇ ਸੀਗੇ, ਕੋਈ ਮਜ਼ੇਦਾਰ ਕਿੱਸਾ ਹੋਇਆ ਕੋਈ?
ਮਜ਼ੇਦਾਰ ਬਹੁਤ ਹੁੰਦੇ ਆ ਜੀ, ਕਿੱਸੇ ਹੋ ਜਾਂਦੇ ਆ ਕਈ ਵਾਰ, ਆਪਣੀ ਆਪਣੀ ਸਮਝ ਹੈ ਲੋਕਾਂ ਦੀ ਹੈ ਨਾ।
ਹੂੰ ਹੂੰ।
ਅਤੇ
ਤੁਹਾਡੇ ਨਾਲ ਕੋਈ ਅਜਿਹਾ ਕਿੱਸਾ ਜਿਹੜਾ ਅੱਜ ਵੀ ਯਾਦ ਕਰਕੇ ਖੁਸ਼ ਹੁੰਦੇ ਹੋ, ਹਾਸਾ ਆਉਂਦਾ ਹੋਵੇ ਜਾਂ ਖੁਸ਼ੀ ਮਿਲਦੀ ਹੋਵੇ?
ਹਾਸਾ ਇੱਕ ਬਾਬਾ ਜੀ ਸੀ,
ਹੂੰ।
ਉਹ ਹੁਣ ਆਪਾਂ ਗਾ ਰਹੇ ਸੀਗੇ ਨਾ ਆਪਣੇ ਹਿਸਾਬ ਨਾਲ, ਮੈਨੂੰ ਕਹਿੰਦੇ ਯਾਰ, ਮੈਨੂੰ ਕਹਿੰਦਾ ਸਮਝ ਨਹੀਂ ਆ ਰਹੀ ਵੀ ਤੁਸੀਂ ਕੀ ਗਾ ਰਹੇ ਹੋ।
ਅੱਛਾ।
ਮੈਂ ਕਿਹਾ ਜੀ ਕਾਰਨ?
ਹੂੰ
ਕਹਿੰਦਾ ਯਾਰ ਸਾਨੂੰ ਤਾਂ ਮਾਣਕ ਹੋਣੀ ਸਦੀਕ ਹੋਣੀ ਚੰਗੇ ਲੱਗ ਰਹੇ ਹੋ ਤੁਸੀਂ ਹੈ ਨਾ।
ਹੂੰ
ਮੈਂ ਕਿਹਾ ਜੀ ਤੁਸੀਂ ਕਿਹਦਾ ਗਾਣਾ ਸੁਣਨਾ, ਚਲੋ ਹੈ ਨਾ। ਉਹ ਕਹਿੰਦਾ ਕੋਈ ਮਾਣਕ ਦਾ ਗਾਣਾ ਸੁਣਾ।
ਹੂੰ
ਚਲੋ ਜਿੰਨਾ ਕੁ ਆਉਂਦਾ ਸੀ ਮਾਣਕ ਸਾਹਿਬ ਨੂੰ ਗਾਉਣਾ ਵੈਸੇ ਬਹੁਤ ਔਖਾ ਕੰਮ ਹੈ, ਅਤੇ ਆਪਾਂ ਕੋਸ਼ਿਸ਼ ਕੀਤੀ ਹੈ ਨਾ ਥੋੜ੍ਹਾ ਜਿਹਾ।
ਹੂੰ
ਅਤੇ ਬਾਬਾ ਜਿੰਨੇ ਉਹਦੇ ਜੇਬ 'ਚ ਪੈਸੇ ਸੀ ਸਾਰੇ ਐਂ ਮੁੱਠ ਭਰ ਕੇ ਮੇਰੇ 'ਤੇ ਖੰਡਾ ਗਿਆ।
ਹੂੰ। ਅੱਛਾ।
ਕਹਿੰਦਾ ਵੀ ਹੁਣ ਪਤਾ ਲੱਗਿਆ ਕੋਈ ਕਲਾਕਾਰ ਲੱਗਿਆ ਹੈ।
ਅੱਛਾ।
ਯਾਨੀ ਕਿ ਦੇਖੋ ਉਸ ਬੰਦੇ ਦੀ ਆਪਣੀ ਸਮਝ ਸੀ। ਜੇ ਮੈਂ ਉਹਨੂੰ ਕਹਿ ਦਿੰਦਾ, ਮਾੜੀ ਜਿਹੀ ਗੱਲ ਸੀ ਵੀ ਬਾਬਾ ਜੀ ਮੈਨੂੰ ਨਹੀਂ ਆਉਂਦਾ ਹੈ ਨਾ, ਵੀ ਮੈਂ ਕਿਉਂ ਗਾਵਾਂ, ਤੁਸੀਂ ਮੈਨੂੰ ਬੁਲਾਇਆ, ਮਾਣਕ ਨੂੰ ਥੋੜ੍ਹੀ ਬੁਲਾਇਆ।
ਹੂੰ ਹੂੰ ਹੂੰ
ਪਰ ਮੈਂ ਉਹਦੀ ਭਾਵਨਾ ਸਮਝ ਕੇ ਉਹਨਾਂ ਦੀ ਹੈ ਨਾ, ਅਤੇ ਫਿਰ ਉਹਨਾਂ ਨੇ ਮੇਰਾ ਮਾਣ ਰੱਖਿਆ ਬਹੁਤ।
ਹੂੰ
ਜਿੰਨੇ ਉਹਦੇ ਕੋਲ ਪੈਸੇ ਸੀ ਇੰਨੇ ਐਂ ਹੀ ਸੁੱਟ ਗਿਆ ਸਾਰੀ।
ਹੂੰ। ਜਿਵੇਂ ਅੱਜ ਕੱਲ੍ਹ ਦੇ ਸਿੰਗਰ ਆ ਨਾ, ਦੂਜੇ ਕਲਾਕਾਰਾਂ ਦੇ ਗੀਤ ਗਾਉਂਦੇ ਆ, ਉਦੋਂ ਵੀ ਇਸ ਤਰ੍ਹਾਂ ਚੱਲਦਾ ਸੀ ਫਰਮਾਇਸ਼।
ਚੱਲਦਾ ਸੀ, ਫਰਮਾਇਸ਼ ਆ ਜਾਂਦੀ ਸੀ। ਵੈਸੇ ਸਾਨੂੰ ਵੀ ਕਈ ਵਾਰ ਹੋ ਜਾਂਦਾ ਸੀ।
ਹੂੰ
ਇੱਕ ਵਾਰ ਹੋ ਗਿਆ ਇਹ ਨਾ ਆਪਣਾ ਜੇਜੀਬੀ ਦਾ ਗੀਤ ਆਇਆ ਸੀ ਨਵਾਂ ਨਵਾਂ, ਨਾਗ ਸਾਂਭ ਲੈ ਜ਼ੁਲਫਾਂ ਦੇ।
ਹੂੰ ਹੂੰ।
ਅੱਛਾ, ਆਏ ਨੂੰ ਹਜੇ 2 ਕੁ ਦਿਨ ਹੋਏ ਸੀ, ਹਿੱਟ ਹੋ ਗਿਆ ਗਾਣਾ, ਹਿੱਟ ਹੋ ਗਿਆ।
ਅੱਛਾ। ਹੂੰ
ਮੈਨੂੰ ਸਾਡਾ ਪ੍ਰੋਗਰਾਮ ਸੀਗਾ ਇੱਧਰ ਜਲੰਧਰ ਸਾਈਡ, ਅਤੇ ਬੰਦੇ ਮੈਨੂੰ ਕਹਿੰਦੇ ਵੀ, ਕਹਿੰਦੇ ਅਸੀਂ ਨਹੀਂ ਨੱਚਦੇ।
ਹੂੰ।
ਕੁਛ ਲੋਕ ਨੱਚ ਰਹੇ ਸੀ, ਨਾ ਨੱਚਦੇ ਨਹੀਂ, ਕਹਿੰਦੇ ਤੂੰ ਗਾਣਾ ਸੁਣਾਓ।
ਅੱਛਾ। ਹੂੰ ਹੂੰ
ਮੈਂ ਕਿਹਾ ਭਰਾ ਮੈਨੂੰ ਨਹੀਂ ਆਉਂਦਾ, ਹੈ ਨਾ। ਅਤੇ ਕਹਿੰਦੇ ਨਾ ਜੀ ਫਿਰ ਅਸੀਂ ਨੱਚਦੇ ਨਹੀਂ। ਮੈਂ ਕਿਹਾ ਤੁਹਾਡੀ ਮਰਜ਼ੀ ਹੈ ਯਾਰ, ਨਹੀਂ ਨੱਚਣਾ ਨੱਚਣਾ, ਪਰ ਦੇਖੋ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਜੱਜੀ ਬੈਂਸ ਜੀ ਨੇ ਮੈਨੂੰ ਪੈਸੇ ਨਹੀਂ ਦਿੱਤੇ, ਪਰ ਉਹ ਦੇਖੋ ਯਾਰ ਕਲਾਕਾਰ ਕਲਾਕਾਰ ਹੈ, ਹੈ ਨਾ, ਸਾਡਾ ਵੀ ਦਿਮਾਗ ਹੈ ਜਾਂ ਉਹ ਹੈ, ਅਸੀਂ ਕਿਵੇਂ ਉਹ ਗਾਣਾ ਆਇਆ ਸਾਡੇ 'ਚ ਫਿੱਟ ਤਾਂ ਹੋ ਨਹੀਂ ਗਿਆ ਵੀ ਇਹ ਕੋਈ ਟੇਪ ਰਿਕਾਰਡ ਤਾਂ ਹੈ ਨਹੀਂ, ਤੁਸੀਂ ਭਰਿਆ ਅਤੇ ਮੇਰੇ 'ਚ ਫਸਾ ਤਾ, ਮੈਂ ਗਾਉਣ ਲੱਗ ਗਿਆ।
ਹੂੰ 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 ਹੂੰ
ਮੈਂ ਕਿਹਾ ਇੱਦਾਂ ਦਾ ਨਹੀਂ, ਮੈਨੂੰ ਵੀਰੇ ਗੀਤ ਉਹ ਆਉਂਦਾ ਨਹੀਂ।
ਹੂੰ ਹੂੰ
ਕਹਿੰਦੇ ਨਹੀਂ ਤਾਂ ਨਾ ਸਹੀ, ਅਸੀਂ ਨੱਚਦੇ ਨਹੀਂ। ਮੈਂ ਕਿਹਾ ਨਾ ਨੱਚੋ। ਚਲੋ ਮੈਂ ਉਹਨਾਂ ਨੇ ਮੈਨੂੰ ਇਗਨੋਰ ਕਰਤਾ, ਆਪਾਂ ਉਹਨੂੰ ਕਰਤਾ ਇਗਨੋਰ ਉਹਨਾਂ ਨੂੰ।
ਹੂੰ ਹੂੰ।
ਹੋਇਆ ਕਿ ਆਪਾਂ ਆਪਣਾ ਕੰਮ ਕਰਨਾ ਸੀ, ਇਸ ਤਾਂ ਕੰਮ ਕਰਨ ਗਏ ਸੀ, ਲੱਗੇ ਰਹੇ ਲੱਗੇ ਰਹੇ ਅਤੇ ਸਾਰਾ ਪੰਡਾਲ ਨੱਚਣ ਲੱਗ ਗਿਆ।
ਅੱਛਾ।
ਜਿੰਨੇ ਕੁ ਲੋਕ ਸੀਗੇ ਉੱਥੇ ਸਾਰੇ ਨੱਚਣ ਲੱਗ ਗਏ, ਸਿਰਫ ਉਹੀ ਦੋ ਬੰਦੇ ਬੈਠੇ ਰਹਿ ਗਏ।
ਹੂੰ
ਐਂਡ 'ਚ ਉਹ ਬੰਦੇ ਨਾਲੇ ਤਾਂ ਮੈਨੂੰ ਪੈਸੇ ਦੇ ਕੇ ਗਏ, ਨਾਲੇ ਕਹਿੰਦੇ ਯਾਰ ਵੀਰੇ ਸਾਡੇ ਤੋਂ ਗਲਤੀ ਹੋ ਗਈ, ਕਹਿੰਦੇ ਠੀਕ ਹੈ, ਸਾਨੂੰ ਕਹਿੰਦੇ ਪਤਾ ਨਹੀਂ ਸੀ, ਚਲੋ ਜੋ ਵੀ ਹੈ, ਪਰ ਤੁਹਾਡਾ ਪ੍ਰੋਗਰਾਮ ਬਹੁਤ ਅੱਛਾ ਲੱਗਿਆ।
ਹੂੰ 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 ਹੂੰ
ਨੱਚੇ ਤਾਂ ਨਹੀਂ ਉਹ ਵੈਸੇ, ਐਂਡ 'ਚ ਪੈਸੇ ਵੀ ਦੇ ਗਏ, ਮਾੜਾ ਮੋਟਾ ਸ਼ੁਗਲ ਮੇਲਾ ਆਪਣਾ ਕਰਕੇ, ਪਰ ਉਹਨਾਂ ਨੂੰ ਵਧੀਆ ਲੱਗਿਆ ਪ੍ਰੋਗਰਾਮ ਜਿਹੜਾ, ਉਹਨਾਂ ਨੂੰ ਵਧੀਆ ਲੱਗਿਆ।
ਹੂੰ ਹੂੰ। ਜੀ।
ਆਪਾਂ ਮੈਨੂੰ ਵੀ ਖੁਸ਼ੀ ਹੋਈ ਵੀ ਯਾਰ ਮੈਨੂੰ ਹੁਣ ਨਹੀਂ ਆਇਆ ਗਾਣਾ, ਤਾਂ ਫਿਰ ਬੰਦੇ ਨੇ ਬਾਅਦ 'ਚ ਕਦਰ ਕੀਤੀ।
ਹੂੰ। ਅੱਛਾ ਬਾਈ, ਤੁਹਾਡਾ ਫੇਵਰਟ ਸਿੰਗਰ ਕਿਹੜਾ ਸੀਗਾ ਉਹਨਾਂ ਸਮਿਆਂ ਦੇ ਵਿੱਚ ਗੱਲ ਕਰੀਏ?
ਸਿੰਗਰ ਉਹਨਾਂ ਸਮਿਆਂ 'ਚ ਦੇਖੋ ਜੀ ਗੁਰਦਾਸ ਮਾਨ ਜੀ ਨੇ, ਹੈ ਨਾ, ਜਿਹੜੇ ਸਾਡੇ ਤੋਂ ਪਹਿਲਾਂ ਗਾ ਰਹੇ ਸੀ, ਸਾਰੇ ਵਧੀਆ ਨੇ, ਕਲਾਕਾਰ ਸਾਰੇ ਵਧੀਆ ਹੁੰਦੇ ਆ।
ਹੂੰ ਹੂੰ
ਜਿਹੜੇ ਕਲਾਕਾਰਾਂ ਨੂੰ ਸੁਣਦੇ ਸੀ, ਚਮਕੀਲਾ ਸਾਹਿਬ ਸੀ, ਹੈ ਨਾ, ਮਾਣਕ ਸਾਹਿਬ ਸੀ, ਛਿੰਦਾ ਜੀ, ਸਾਰੇ ਸਵਰਗੀ ਛਿੰਦਾ ਜੀ ਬਹੁਤ ਅੱਛੇ ਕਲਾਕਾਰ ਸੀ।
ਹੂੰ ਹੂੰ
ਛੋਟੇ ਅਸੀਂ ਤਾਂ ਉਹਨਾਂ ਨੂੰ ਤਾਂ ਸਕੂਲ ਤੋਂ ਭੱਜ ਭੱਜ ਕੇ ਦੇਖਣ ਜਾਂਦੇ ਰਹੇ ਹਾਂ ਅਸੀਂ।
ਹੂੰ। ਅੱਜ ਗਾਉਣ ਲੱਗ ਗਏ ਹੋ, ਕਦੇ ਮੁਲਾਕਾਤ ਹੋਈ ਹੈ?
ਹਾਂ, ਹੁਣ ਮਤਲਬ ਸਾਰੇ ਕਲਾਕਾਰਾਂ ਨਾਲ ਹੋ ਜਾਂਦੀ ਹੈ ਲਗਭਗ।
ਹੂੰ।
ਹੁਣ ਛਿੰਦਾ ਜੀ ਹੋਣੀ ਤਾਂ ਚਲੇ ਗਏ, ਹੋਰ ਵੀ ਜਿੰਨੇ ਗਾ ਰਹੇ ਨੇ ਸਾਰੇ ਸਾਡੇ ਸੀਨੀਅਰ ਨੇ, ਬੜੇ ਮਿਲਦੇ ਹੁੰਦੇ ਆ, ਰਿਸਪੈਕਟ ਕਰਦੇ ਰਹੇ ਕਰੀਦੀ ਆ ਉਹਨਾਂ ਦੀ ਸਾਰੀ ਗੱਲ।
ਕੋਈ ਗਿਲਾ ਸ਼ਿਕਵਾ ਤਾਂ ਨਹੀਂ ਮਨ ਦੇ ਵਿੱਚ ਵੀ ਯਾਰ ਇੰਨਾ ਪੰਜਾਬੀ ਕਲਚਰ ਨੂੰ ਲੈ ਕੇ ਅਸੀਂ ਗਾਇਆ, ਲੱਚਰਤਾ ਵੱਲ ਨਹੀਂ ਗਏ ਜਾਂ ਹਥਿਆਰਾਂ ਵੱਲ ਨਹੀਂ ਗਏ, ਪਰ ਲੋਕਾਂ ਨੇ ਸਾਥ ਨਹੀਂ ਦਿੱਤਾ?
ਨਹੀਂ ਕੋਈ ਗੱਲ ਨਹੀਂ, ਆਪਾਂ ਲੱਗੇ ਹੋਏ ਹਾਂ, ਪਰਵਾਹ ਨਹੀਂ ਕਰੀਦੀ, ਠੀਕ ਹੈ, ਲੱਗੇ ਹੋਏ ਹਾਂ, ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ, ਜਿੰਨੇ ਕੁ ਜੋਗੇ ਅਸੀਂ ਜਿੰਨਾ ਕੰਮ ਕੀਤਾ ਲੋਕ ਪਿਆਰ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਕਰਦੇ ਨੇ, ਗਾਣੇ ਸੁਣਦੇ ਨੇ ਲੋਕ।
ਹੂੰ ਹੂੰ। ਕਿਉਂਕਿ ਜਿਵੇਂ ਦੂਜੇ ਅੱਜ ਕੱਲ੍ਹ ਸਿੰਗਰ ਦੇਖਦੇ ਹਾਂ ਆਪਾਂ ਨਾ, ਕਰੋੜਾਂ ਦੀਆਂ ਗੱਡੀਆਂ, ਕਰੋੜਾਂ ਦੇ ਘਰ, ਵੀ ਯਾਰ ਉਹ ਚੀਜ਼ਾਂ ਆਉਂਦੀਆਂ ਮਨ ਦੇ ਵਿੱਚ?
ਉਹ ਨਾ ਭਾਜੀ ਪਤਾ ਕੀ ਆ, ਉਹਨਾਂ ਨੇ ਵਿਚਾਰਿਆਂ ਨੇ ਕਰੋੜਾਂ ਪਹਿਲਾਂ ਘਰੋਂ ਲਾਇਆ, ਜ਼ਮੀਨਾਂ ਵੇਚ ਵੇਚ ਕੇ ਲਾਈਆਂ, ਆਪਾਂ ਨਹੀਂ ਲਾ ਸਕਦੇ, ਹੈ ਨਾ।
ਹੂੰ ਹੂੰ ਹੂੰ
ਕੋਈ ਮੈਨੂੰ ਇਹੋ ਜਿਹਾ ਸਿੰਗਰ ਦੱਸੋ ਵੀ ਜਿਹੜਾ ਘਰੋਂ ਖਾਲੀ ਗਿਆ ਸੀ, ਉੱਠ ਕੇ ਹਿੱਟ ਹੋ ਗਿਆ ਰਾਤੋਂ ਰਾਤ, ਨਹੀਂ ਹੋਇਆ, ਹੈ ਨਾ।
ਹੂੰ।
ਇੰਨਾ ਪੈਸਾ ਖਰਚਣਾ, ਇੰਨਾ ਉਹ ਕਰਨਾ, ਆਪਾਂ ਉਹ ਨਹੀਂ ਕਰ ਸਕਦੇ। ਉਸੇ ਕਰਕੇ ਕਹਿਣਾ ਵੀ ਜਿੰਨਾ ਕੁ ਅਸੀਂ ਜ਼ੋਰ ਲਾਇਆ, ਜਿੰਨਾ ਕੁ ਅਸੀਂ ਕੰਮ ਕੀਤਾ, ਉਨੀ ਕੁ ਪਰਮਾਤਮਾ ਦੀ ਮਿਹਰ ਹੈ, ਵਧੀਆ ਆਪਣੇ 'ਤੇ।
ਜੀ, ਬਹੁਤ ਬਹੁਤ ਸ਼ੁਕਰੀਆ ਬੱਬੂ ਬਾਈ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਸਟੂਡੀਓ ਪਹੁੰਚੇ ਤੇ।
ਹਾਂਜੀ, ਓਕੇ। ਮੈਂ ਧੰਨਵਾਦੀ ਹਾਂ ਜੀ ਤੁਸੀਂ ਤੁਹਾਡੇ TV ਦਾ, ਤੁਸੀਂ ਮੈਨੂੰ ਇੱਥੇ ਬੁਲਾਇਆ ਭੁੱਲਰ ਸਾਹਿਬ, ਅਤੇ ਪੂਰੀ ਟੀਮ ਦਾ ਜਿਹਦੇ ਮੈਂ ਇੱਥੇ ਕੰਮ ਕੀਤਾ, ਮੇਰੇ ਵੱਲੋਂ ਬਹੁਤ ਬਹੁਤ thank you.
ਜੀ ਜੀ, ਧੰਨਵਾਦ।